ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਹਜੇ ਤੱਕ ਸਬਸਕ੍ਰਾਈਬ ਕੀਤਾ, ਉਹ ਆਪਣੇ ਚੈਨਲ ਨੂੰ ਇੱਕ ਵਾਰੀ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਫੋਨ ਦੀ ਸਕਰੀਨ ਕਰ ਲਓ ਵੱਡੀ ਤੇ ਪ੍ਰਿੰਟ ਕਰ ਲਓ ਜੀ ਹਾਈ, ਕਿਉਂਕਿ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਬਹੁਤ ਸੋਹਣੇ ਸੂਟ ਇਟਾਲੀਅਨ ਵੂਲ ਦੇ। ਆਪਾਂ ਨੇ ਜੀ ਮੈਚਿੰਗਾਂ ਤਿਆਰ ਕੀਤੀਆਂ ਨੇਗੀਆਂ, ਕੁਝ ਮੈਚਿੰਗਾਂ ਤਿਆਰ ਕੀਤੀਆਂ ਨੇ ਤੇ ਕੁਝ ਜੀ ਆਪਾਂ ਨੇ ਆਲ ਓਵਰ ਸੂਟ ਤੁਹਾਨੂੰ ਸ਼ੋਅ ਕਰਨੇ ਨੇ ਅੱਜ ਦੀ ਵੀਡੀਓ ਦੇ ਵਿੱਚ। ਤੇ ਬਹੁਤ ਵੱਡਾ ਧਮਾਕਾ ਜੀ, ਤੇ ਇਹਨਾਂ ਦਾ ਰੇਟ ਆ, ਆਪਣੇ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਹਦੇ ਨੰਬਰ ਦੇ ਉੱਤੇ ਜੀ ਤੁਸੀਂ ਸੰਪਰਕ ਕਰੋ ਜੀ, ਆਪਾਂ ਤੁਹਾਨੂੰ ਇਹਦੇ ਰੇਟ ਦੇ ਬਾਰੇ ਵੀ ਦੱਸ ਦਾਂਗੇ। ਬਟ ਜਿਹੜੇ ਸੂਟ ਨੇ ਇਹ ਲਿਮਿਟਿਡ ਜੀ ਡੀਲ ਹੈ ਜੀ, ਤੇ ਪਿਆਰੇ ਪਿਆਰੇ ਕਲਰ ਨੇ ਤੇ ਮੈਚਿੰਗ ਇਹਦੇ ਵਿੱਚ ਬਹੁਤ ਜ਼ਿਆਦਾ ਘੈਂਟ ਨੇ। ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਜੀ ਆਪਣੇ WhatsApp group ਦਾ ਵੀ ਲਿੰਕ ਦਿੱਤਾ ਹੋਇਆ, ਤੁਸੀਂ WhatsApp group ਨੂੰ ਜੁਆਇਨ ਕਰੋ ਜੀ, ਉਹਨਾਂ ਦੇ ਵਿੱਚ ਇਹ ਸੂਟਾਂ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਆਪਾਂ ਪ੍ਰੋਵਾਈਡ ਕਰਵਾ ਦਿੰਦੇ ਹੁੰਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਵਨ ਬਾਈ ਵਨ ਕਰਕੇ ਪੀਸ ਸ਼ੋਅ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਇਹ ਵਾਲੀ ਮੈਚਿੰਗ ਚੈੱਕ ਕਰੋ, ਇਟਾਲੀਅਨ ਵੂਲ ਦੇ ਨਾਲ ਇਟਾਲੀਅਨ ਵੂਲ ਦੀ ਮੈਚਿੰਗ ਲੱਗੀ ਹੋਈ ਹੈ। ਤੇ ਬਾਕੀ ਤੁਸੀਂ ਮਾਰਕਾ ਚੈੱਕ ਕਰ ਸਕਦੇ ਹੋ ਜੀ, ਇਟਾਲੀਅਨ ਵੂਲ ਦਾ ਕੱਪੜਾ ਬਹੁਤ ਵਧੀਆ ਰਹਿਣ ਵਾਲਾ ਜੀ। ਤੇ ਪ੍ਰਾਈਸ ਦੀ ਗੱਲ ਕਰੀਏ ਜੀ, ਪ੍ਰਾਈਸ ਤੁਸੀਂ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਸ ਨੰਬਰ ਦੇ ਉੱਤੇ ਜੀ ਅਗਰ ਤੁਸੀਂ ਨੇ ਸੂਟ ਬੁੱਕ ਕਰਨਾ ਜੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪਹਿਲਾਂ ਇਹ ਪਰਚੇਜ਼ ਕੀਤੇ ਨੇ, ਕੱਪੜਾ ਵਧੀਆ ਲੱਗਿਆ, ਉਹ ਜੀ ਆਪਣਾ ਐਡਰੈਸ ਵੀ ਨਾਲ ਦੀ ਨਾਲ ਭੇਜ ਦਿਆ ਕਰੋ ਜੀ, ਕਿਉਂਕਿ ਬੁਕਿੰਗ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਚੱਲਦਾ ਕਿ ਇਹ ਸੂਟ ਤੁਸੀਂ ਫੋਟੋ ਭੇਜ ਤਾਂ ਦਿੰਦੇ ਹੋ, ਬਟ ਐਡਰੈਸ ਵੀ ਨਾਲ ਜ਼ਰੂਰ ਭੇਜ ਦਿਆ ਕਰੋ ਤਾਂ ਕਿ ਪਤਾ ਲੱਗ ਜੇ ਕਿ ਇਹ ਪੀਸ ਤੁਹਾਡਾ, ਇਹ ਬੁੱਕ ਕਰਨਾ, ਕਿਉਂਕਿ ਲਿਮਿਟਿਡ ਜੀ ਡੀਲ ਹੈ ਜੀ, ਜਿੰਨੇ ਕੁ ਆਪਾਂ ਪੀਸ ਦਿਖਾਵਾਂਗੇ ਉਨੇ ਕੁ ਪੀਸ ਹੀ ਨੇ ਆਪਣੇ ਕੋਲ, ਇਹਨਾਂ ਤੋਂ ਇਲਾਵਾ ਹੋਰ ਕੋਈ ਪੀਸ ਨਹੀਂ ਹੈਗਾ। ਲਓ ਜੀ, ਹੁਣ ਆਪਾਂ ਅਗਲਾ ਤੁਹਾਨੂੰ ਮੈਚਿੰਗ ਦਿਖਾਉਣੇ ਆ, ਕਰੋ ਜੀ ਚੈੱਕ। ਵੀਡੀਓ ਦੇ ਵਿੱਚ ਥੋੜਾ ਫਰਕ ਆ ਜੀ, ਬਟ ਮੈਚਿੰਗ ਬਹੁਤ ਪਿਆਰੀ ਹੈ, ਤਾਂ ਹੀ ਕਹਿੰਦੇ ਕਿ ਆਪਾਂ ਫੋਟੋਆਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ, ਫੋਟੋਆਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ ਜੀ ਇਹਨਾਂ ਦੀਆਂ, ਤਾਂ ਕਿ ਵੀਡੀਓ ਦੇ ਵਿੱਚ ਪਤਾ ਨਹੀਂ ਚੱਲ ਰਿਹਾ ਹੁੰਦਾ ਜ਼ਿਆਦਾ ਇਹਨਾਂ ਕਿ ਮੈਚਿੰਗ ਕਿਹੜੀ ਕਿਹਦੇ ਨਾਲ ਆ, ਬਟ ਫੋਟੋਆਂ ਅਲੱਗ ਤੋਂ ਪ੍ਰੋਵਾਈਡ ਕਰਵਾ ਕੇ ਪਤਾ ਲੱਗ ਜਾਏਗਾ ਆਰਾਮ ਦੇ ਨਾਲ। ਲਓ ਜੀ, ਆਪਾਂ ਅਗਲੀ ਮੈਚਿੰਗ ਵੀ ਤੁਹਾਨੂੰ ਸ਼ੋਅ ਕਰਾਂਗੇ। ਪਿਆਰੇ ਜਿਹੇ ਪੀਸ ਨੇ ਜੀ, ਇਟਾਲੀਅਨ ਵੂਲ ਦਾ ਕੱਪੜਾ ਜੀ। ਆਪਣੀ ਸ਼ਾਪ ਦਾ ਪਤਾ ਜੀ, ਜਿਹੜੀਆਂ ਮੇਰੀਆਂ ਭੈਣਾਂ ਸ਼ਾਪ ਦਾ ਪਤਾ ਪੁੱਛਦੀਆਂ ਹੁੰਦੀਆਂ ਨੇ ਜੀ, ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਆਪਣੀ ਸ਼ਾਪ ਦਾ ਪਤਾ ਜੀ Guru Kirpa Cloth House, ਪਿੰਡ Kamana, ਤਹਿਸੀਲ ਰਤੀਆ ਤੇ ਜ਼ਿਲ੍ਹਾ ਫਤਿਹਾਬਾਦ, ਜਿਹੜੀ ਕਿ ਹਰਿਆਣੇ ਦੇ ਵਿੱਚ ਸਥਿਤ ਹੈ ਜੀ। ਬਾਕੀ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ, ਮੈਚਿੰਗਾਂ ਚੈੱਕ ਕਰ ਸਕਦੇ ਹੋ, ਇਟਾਲੀਅਨ ਵੂਲ ਹੈ ਜੀ। ਹਾਂਜੀ, ਹੁਣ ਆਪਾਂ ਅਗਲਾ ਪੀਸ ਤੁਹਾਨੂੰ ਸ਼ੋਅ ਕਰਾਂਗੇ। ਲਓ ਜੀ, ਕਰੋ ਜੀ ਚੈੱਕ, ਬਹੁਤ ਪਿਆਰੀ ਪਿਆਰੀਆਂ ਮੈਚਿੰਗਾਂ ਨੇ ਜੀ, ਬਹੁਤ ਸੋਹਣੇ ਸੋਹਣੇ ਪੀਸ ਨੇ। ਵੀਡੀਓ ਦੇ ਵਿੱਚ ਆਪਾਂ ਵਾਰ-ਵਾਰ ਆਪਣਾ ਰਿਪੀਟ ਕਰ ਰਹੇ ਹਾਂ ਜੀ ਕਿ ਫਰਕ ਰਹਿ ਜਾਂਦਾ ਹੁੰਦਾ, ਪਰ ਮੈਚਿੰਗਾਂ ਇਹ ਤਿਆਰ ਕੀਤੀਆਂ ਨੇ, ਬਹੁਤ ਪਿਆਰੇ ਪਿਆਰੇ ਇਹਦੇ ਵਿੱਚ ਜੀ ਡਿਜ਼ਾਈਨ ਨੇ, ਕਲਰ ਨੇ, ਮੈਚਿੰਗਾਂ ਨੇ, ਤੁਸੀਂ ਚੈੱਕ ਕਰੋ ਇੱਕ ਵਾਰੀ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਜੀ, ਜਿਹੜਾ ਸੂਟ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਜੀ ਸੂਟ ਦਾ ਤੇ ਕਰ ਦਿਓ ਜੀ ਸਾਨੂੰ WhatsApp ਫਟਾਫਟ, ਕਿਉਂਕਿ ਲਿਮਿਟਿਡ ਜਿਹਾ ਸਟਾਕ ਆ ਜੀ। ਤੁਹਾਨੂੰ ਇਹ ਆਪਾਂ ਪ੍ਰੋਵਾਈਡ ਕਰਵਾ ਦਾਂਗੇ ਘਰ ਬੈਠੇ ਜੀ, ਇਹ ਸੂਟ ਤੁਹਾਡੇ ਕੋਲੇ ਪਹੁੰਚ ਜਾਣਗੇ।
ਜਿਹੜੀਆਂ ਮੇਰੀਆਂ ਭੈਣਾਂ ਦੂਰ ਦੁਰਾਡੇ ਬੈਠੀਆਂ ਨੇ ਜੀ, ਉਹਨਾਂ ਨੂੰ ਜੀ ਇਹ ਸੂਟ ਘਰ ਬੈਠੇ ਪ੍ਰੋਵਾਈਡ ਕਰਵਾ ਦਾਂਗੇ ਜੀ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ ਅੱਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ, ਉਸ ਨੰਬਰ ਦੇ ਉੱਤੇ ਜੀ ਤੁਸੀਂ ਸੰਪਰਕ ਕਰੋ ਜੀ, WhatsApp ਕਰੋ ਜੀ ਸੂਟ ਦੀ ਫੋਟੋ ਜੀ, ਆਪਾਂ ਤੁਹਾਨੂੰ ਇਹ ਸੂਟ ਭੇਜ ਦਾਂਗੇ। ਲਿਮਟਿਡ ਜੀ ਡੀਲ ਹੈ ਜੀ, ਫਟਾਫਟ ਜੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ, ਤੇ ਸੋਹਣੇ ਸੋਹਣੇ ਕਮੈਂਟ ਕਰੋ ਜੀ ਇਹਦੇ ਵਿੱਚ ਕਿ ਤੁਹਾਨੂੰ ਇਹ ਮੈਚਿੰਗਾਂ ਕਿਵੇਂ ਲੱਗੀਆਂ। ਲਓ ਜੀ, ਕਰੋ ਚੈੱਕ, ਪਿਆਰੀ ਜੀ ਮੈਚਿੰਗ ਹੈ ਜੀ, ਇਹ ਬਹੁਤ ਯੂਨੀਕ ਜੀ ਮੈਚਿੰਗ ਆ। ਲਓ ਜੀ, ਇਟਾਲੀਅਨ ਵੂਲ ਹੈ ਜੀ ਇਹ, ਕੱਪੜਾ ਬਹੁਤ ਪਿਆਰਾ ਸੌਫਟ ਰਹਿਣ ਵਾਲਾ ਜੀ, ਕੋਈ ਇਹਦੇ ਵਿੱਚ ਲਾਂਭਾ ਨਹੀਂ ਹੈਗਾ, ਕੋਈ ਇਹਦੇ ਵਿੱਚ ਜੀ ਕੋਈ ਬੁਰ ਨਹੀਂ ਆਏਗਾ, ਕੋਈ ਰੰਗ ਨਹੀਂ ਫੇਡ ਹੁੰਦਾ ਇਹਦਾ। ਕਰੋ ਜੀ ਚੈੱਕ ਤੁਸੀਂ ਇਟਾਲੀਅਨ ਵੂਲ, ਸਭ ਤੋਂ ਪਿਆਰੀ ਮੈਚਿੰਗ ਆ ਜੀ ਇਹ। ਜਿਹੜੀਆਂ ਮੇਰੀਆਂ ਭੈਣਾਂ ਨੇ ਜੀ ਇਹ ਸੂਟ ਲੈਣੇ ਨੇ, ਪਰਚੇਜ਼ ਕਰਨੇ ਨੇ ਜੀ, ਰੇਟ ਦੀ ਗੱਲ ਕਰੀਏ ਜੀ, ਰੇਟ ਤੁਸੀਂ ਸਾਨੂੰ ਪਰਸਨਲੀ ਮੈਸੇਜ ਕਰੋ ਜੀ ਅੱਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ, ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਤੇ ਜੀ। ਬਾਕੀ ਜਿਹੜੀਆਂ ਮੈਚਿੰਗਾਂ ਦਾ ਕੱਪੜਾ ਜੀ ਤੁਹਾਨੂੰ ਐਕਸਟਰਾ ਦੇਵਾਂਗੇ। ਜਿਵੇਂ ਇਹ ਸ਼ਰਟ ਆ ਜੀ, ਇਹ ਸ਼ਰਟ ਦਾ ਕੱਪੜਾ ਵੀ ਢਾਈ ਤੋਂ ਪਲੱਸ ਆ। ਲਓ ਜੀ, ਤੇ ਪਿਆਰੀ ਜੀ ਮੈਚਿੰਗ ਦੇਵਾਂਗੇ ਜੀ ਤੁਹਾਨੂੰ, ਤੇ ਬਿਲਕੁਲ ਸੇਮ ਸੇਮ ਆ। ਬਾਕੀ ਹੁਣ ਜ਼ਿਆਦਾ ਕਲੀਅਰ ਹੋ ਰਿਹਾ ਵੀਡੀਓ ਦੇ ਵਿੱਚ, ਤੇ ਕੁਝ ਸੂਟਾਂ ਦਾ ਪਤਾ ਨਹੀਂ ਚੱਲਦਾ ਹੁੰਦਾ ਕਲਰ ਕਰਕੇ। ਹਾਂਜੀ, ਹੁਣ ਆਪਾਂ ਵਾਰੀ ਹੈ ਜੀ ਆਲ ਓਵਰ ਸੂਟਾਂ ਦੀ। ਮੈਚਿੰਗ ਸੂਟ ਆਪਾਂ ਨੇ ਤੁਹਾਨੂੰ ਤਿਆਰ ਕਰਕੇ ਇਹ ਵਾਲੇ ਦਿੱਤੇ ਨੇ, ਤੇ ਹੁਣ ਮੈਂ ਵਾਰੀ ਹੈ ਜੀ ਆਲ ਓਵਰ ਸੂਟ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਲਓ ਜੀ, ਕੱਪੜਾ ਜੀ ਪੰਜ ਪੈਂਤੀ ਹੈ ਜੀ, ਇਟਾਲੀਅਨ ਵੂਲ ਸੇਮ ਜੀ, ਏਕੇ ਕੰਪਨੀ ਦੀ। ਪਿਆਰਾ ਜਿਹਾ ਪੀਸ ਆ ਜੀ, ਪਿਆਰਾ ਜਿਹਾ ਕਲਰ ਆ ਜੀ। ਜਿਨ੍ਹਾਂ ਨੇ ਕਢਾਈ ਵਰਕ ਵਗੈਰਾ ਕਰਾਉਣਾ ਜੀ, ਉਹਨਾਂ ਉਹਨਾਂ ਮੇਰੀਆਂ ਭੈਣਾਂ ਵਾਸਤੇ ਇਹ ਸੂਟ ਬਹੁਤ ਵਧੀਆ ਰਹਿਣ ਵਾਲੇ ਨੇ। ਆਪਾਂ ਤੁਹਾਨੂੰ ਹੋਰ ਵੀ ਪਲੇਨ ਦੇ ਵਿੱਚ ਦਿਖਾ ਦਿੰਨੇ ਆ, ਪਲੇਨ ਦੇ ਵਿੱਚ ਕਲਰ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਹੈ ਜੀ ਪੰਜ ਪੰਤਾਲੀ ਦਾ ਜੀ, ਇੱਕ ਸੇਮ ਜੀ ਸਾਢੇ ਕੁ ਪੰਜ ਮੀਟਰ ਦੇ ਜੀ ਇਹ ਪੀਸ ਨੇ। ਆ ਲਓ ਜੀ, ਹੁਣ ਆਪਾਂ ਜੀ ਤੁਹਾਨੂੰ ਪ੍ਰਿੰਟ ਸ਼ੋਅ ਕਰਾਂਗੇ, ਆਲ ਓਵਰ ਪ੍ਰਿੰਟ ਜੀ। ਲਓ ਜੀ, ਇਹ ਸਾਢੇ ਕੁ ਚਾਰ ਮੀਟਰ ਦਾ ਪੀਸ ਹੈ ਜੀ, ਇਹ ਸਾਢੇ ਕੁ ਚਾਰ ਮੀਟਰ ਦਾ ਪੀਸ ਹੈ ਜੀ। ਆਪਾਂ ਇਹਨੂੰ ਦਿਖਾ ਰਹੇ ਹਾਂ ਜੀ ਤੁਹਾਨੂੰ, ਤੁਸੀਂ ਬਾਕੀ ਇਹਦੇ ਉੱਪਰ ਚੈੱਕ ਕਰ ਸਕਦੇ ਹੋ, ਆਪਣੇ ਸਟੀਕਰ ਲਾਇਆ ਹੋਇਆ ਜੀ। ਸਾਢੇ ਚਾਰ ਮੀਟਰ ਦਾ ਪੀਸ ਆ ਤੇ ਪਿਆਰਾ ਜਿਹਾ ਪੀਸ ਹੈ ਜੀ। ਤੁਸੀਂ ਡਿਜ਼ਾਈਨ ਚੈੱਕ ਕਰੋ ਇਹਦਾ ਜੀ, ਕੱਪੜਾ ਮੂੰਹੋਂ ਬੋਲਦਾ ਵੀ ਹਾਂ ਆਪਾਂ ਹੈਗੇ ਆ ਬੁਲਬੁਲ ਦੇ ਬੱਚੇ ਜੀ। ਦਿਲ ਖਿੱਚਵੇਂ ਡਿਜ਼ਾਈਨ ਤੇ ਸੋਹਣੇ ਸੋਹਣੇ ਕਲਰ ਤੇ ਆਰਟੀਕਲ ਇੰਨੇ ਪਿਆਰੇ ਨੇ ਕਿ ਛੱਡਣ ਨੂੰ ਦਿਲ ਨਹੀਂ ਕਰਦਾ। ਲਓ ਜੀ, ਹੁਣ ਆਪਾਂ ਅਗਲਾ ਤੁਹਾਨੂੰ, ਇਹ ਪੂਰਾ ਪੰਜ ਮੀਟਰ ਹੈ ਜੀ, ਪੂਰਾ ਪੰਜ ਮੀਟਰ ਕੱਪੜਾ ਮਿਲੇਗਾ, ਰਨਿੰਗ ਦੇ ਵਿੱਚ ਹੈ ਜੀ ਇਹ, ਕੋਈ ਕੱਟ ਪੀਸ ਨਹੀਂ, ਪੂਰਾ ਪੰਜ ਮੀਟਰ ਹੈ ਜੀ। ਲਓ ਜੀ, ਅਗਲਾ ਪੀਸ ਵੀ ਤੁਹਾਨੂੰ ਸ਼ੋਅ ਕਰਾਂਗੇ, ਕਰੋ ਜੀ ਚੈੱਕ। ਪੰਜ ਪੱਚੀ, ਪੰਜ ਪੱਚੀ ਦਾ ਪੀਸ ਹੈ ਜੀ ਇਹ, ਦੇਖੋ ਪੂਰਾ ਰਨਿੰਗ ਦੇ ਵਿੱਚ ਆ ਜੀ। ਇਹ ਕੱਟ ਪੀਸ ਨਹੀਂ ਹੈਗੇ, ਇਹ ਵੀ ਰਨਿੰਗ ਦੇ ਵਿੱਚ ਆ। ਅਗਲਾ ਵੀ ਡਿਜ਼ਾਈਨ ਤੁਹਾਨੂੰ ਸ਼ੋਅ ਕਰਾਂਗੇ। ਲਓ ਜੀ, ਇਹ ਵਾਲੇ ਕੱਟ ਪੀਸ ਨੇ ਜੀ। ਤਿੰਨ ਮੀਟਰ ਦਾ ਇੱਕ ਪੀਸ ਆ ਜੀ, ਦੋ ਮੀਟਰ ਦਾ ਇੱਕ ਪੀਸ ਆ, ਪੰਜ ਮੀਟਰ ਕੀਤਾ ਹੋਇਆ। ਪਿਆਰਾ ਜਿਹਾ ਕਲਰ ਆ ਜੀ, ਸੋਹਣਾ ਜਿਹਾ ਡਿਜ਼ਾਈਨ ਆ ਜੀ। ਕਰੋ ਚੈੱਕ ਜੀ ਤੁਸੀਂ, ਸਰਦਾਰੀ ਆਈਟਮਾਂ ਨੇ ਬਿਲਕੁਲ। ਲਓ ਜੀ, ਅਗਲਾ ਪੀਸ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਆ ਲਓ ਜੀ, ਪੰਜ ਮੀਟਰ ਦਾ ਪੀਸ ਆ। ਡਿਜ਼ਾਈਨ ਦੀ ਗੱਲ ਕਰੀਏ, ਡਿਜ਼ਾਈਨ ਬਹੁਤ ਪਿਆਰਾ ਇਹਦਾ। ਬਾਕੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਕੱਪੜਾ ਪੂਰਾ ਫਰੈਸ਼ ਆ ਜੀ, ਪੂਰਾ ਫਰੈਸ਼ ਕੱਪੜਾ ਜੀ। ਪੰਜ ਮੀਟਰ ਦੀ ਕੱਟ ਆ ਜੀ। ਲਓ ਜੀ, ਇਹ ਵੀ ਕੱਟ ਪੀਸਾਂ ਦੇ ਰੇਟ ਦੇ ਉੱਤੇ ਤੁਹਾਨੂੰ ਦਿੱਤਾ ਜਾਏਗਾ। ਇਹ ਕੱਟ ਪੀਸ ਨੇ ਜੀ ਇਟਾਲੀਅਨ ਵੂਲ ਦੇ, ਕੱਟ ਪੀਸਾਂ ਦੇ ਰੇਟ ਤੇ ਤੁਹਾਨੂੰ ਜੀ ਸੂਟ ਮਿਲਣਗੇ। ਰੇਟ ਦੀ ਗੱਲ ਕਰੀਏ, ਸਕਰੀਨ ਤੇ ਨੰਬਰ ਚੱਲ ਰਿਹਾ ਜੀ ਆਪਣਾ, ਉਸ ਨੰਬਰ ਦੇ ਉੱਤੇ ਜੀ ਤੁਸੀਂ ਸੰਪਰਕ ਕਰੋ, WhatsApp ਕਰੋ ਜੀ। ਸੂਟ ਦੀ ਫੋਟੋ ਜੀ ਸਾਨੂੰ WhatsApp ਕਰ ਦਿਓ ਜੀ, ਨਾਲ ਦੀ ਨਾਲ ਐਡਰੈਸ ਭੇਜ ਦਿਆ ਕਰੋ। ਐਡਰੈਸ ਵੀ ਨਾਲ ਦੀ ਨਾਲ ਹੀ ਭੇਜ ਦਿਆ ਕਰੋ ਜੀ, ਤਾਂ ਕਿ ਪਤਾ ਲੱਗ ਜੇ ਕਿ ਇਹ ਸੂਟ ਬੁੱਕ ਕਰਨਾ, ਕਿਉਂਕਿ ਜੀ ਟਾਈਮ ਵੇਸਟ ਹੁੰਦਾ ਗਾ ਜਦੋਂ ਆਪਾਂ ਤੁਹਾਡੇ ਤੋਂ ਐਡਰੈਸ ਮੰਗਦੇ ਹਾਂ ਜੀ ਜਾਂ ਪੁੱਛਦੇ ਹਾਂ ਕਿ ਇਹ ਸੂਟ ਤੁਹਾਨੂੰ ਕਿਵੇਂ ਚਾਹੀਦੇ, ਵੀ ਕਿੰਨੇ ਸੂਟ ਚਾਹੀਦੇ ਨੇ। ਪਹਿਲੀ ਆਪਣੀ ਕੁਆਂਟਿਟੀ ਲਿਖ ਦਿਆ ਕਰੋ ਜੀ, ਸਾਨੂੰ ਇਹ ਵਾਲੇ ਸੂਟ ਚਾਹੀਦੇ ਨੇ, ਅਤੇ ਐਡਰੈਸ ਵੀ ਨਾਲ ਦੀ ਨਾਲ ਭੇਜ ਦਿਆ ਕਰੋ ਜੀ, ਤਾਂ ਕਿ ਟਾਈਮ ਨਹੀਂ ਵੇਸਟ ਹੁੰਦਾ। ਪ੍ਰਾਈਸ ਦੀ ਗੱਲ ਕਰੀਏ ਜੀ, ਦੁਬਾਰਾ ਫੇਰ ਰਿਪੀਟ ਕਰ ਰਹੇ ਹਾਂ ਕਿ ਸਕਰੀਨ ਤੇ ਨੰਬਰ ਚੱਲ ਰਿਹਾ ਅੱਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ। ਸਕਰੀਨ ਦੇ ਉੱਤੇ ਜੀ ਤੁਸੀਂ ਨੰਬਰ ਚੱਲ ਰਿਹਾ, ਇਸ ਨੰਬਰ ਦੇ ਉੱਤੇ ਸਕਰੀਨਸ਼ਾਟ ਭੇਜੋ ਜੀ ਸੂਟ ਦਾ। ਲਓ ਜੀ, ਪੰਜ ਮੀਟਰ ਜੀ, ਡਬਲ ਡਬਲ ਪੀਸ ਵੀ ਮਿਲ ਜਾਣਗੇ ਜੀ। ਦੋ ਤਿੰਨ ਪੀਸ ਡਬਲ ਡਬਲ ਹੈਗੇ ਨੇ ਇਹਨਾਂ ਵਿੱਚ, ਤੇ ਡਬਲ ਡਬਲ ਪੀਸ ਆਪਾਂ ਤੁਹਾਨੂੰ ਇੱਕੋ ਜਿਹੇ ਸੂਟ ਅਗਰ ਬਣਵਾਉਣੇ ਨੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ ਤੋਂ ਅੱਗੇ। ਗਰੁੱਪ ਦੇ ਇਹਦੇ ਵਿੱਚ ਜੀ ਡਿਸਕ੍ਰਿਪਸ਼ਨ ਦੇ ਵਿੱਚ ਜੀ ਆਪਣੇ WhatsApp group ਦਾ ਲਿੰਕ ਵੀ ਦਿੱਤਾ ਹੋਇਆਗਾ, ਉਸ ਲਿੰਕ ਦੇ ਉੱਪਰ ਕਲਿੱਕ ਕਰਕੇ ਜੀ ਤੁਸੀਂ WhatsApp group ਨੂੰ ਵੀ ਜੁਆਇਨ ਕਰੋ ਜੀ। ਉਹ ਗਰੁੱਪ ਦੇ ਵਿੱਚ ਜੀ ਆਪਾਂ ਇਹਨਾਂ ਸੂਟਾਂ ਦੀਆਂ ਫੋਟੋਆਂ ਅਲੱਗ ਤੋਂ ਪਾਉਣੇ ਹੁੰਦੇ ਆ। ਲਓ ਜੀ, ਅਗਲਾ ਪੀਸ ਜੀ, ਲਾਈਟ ਤੇ ਡਾਰਕ ਕਲਰ ਦਾ ਚਾਰਟ ਇਹਦੇ ਵਿੱਚ ਤੁਹਾਨੂੰ ਮਿਲੇਗਾ। ਸੋਹਣੇ ਸੋਹਣੇ ਡਿਜ਼ਾਈਨ ਤੇ ਸੋਹਣੇ ਸੋਹਣੇ ਕਲਰ, ਦਿਲ ਖਿੱਚਵੇਂ ਡਿਜ਼ਾਈਨ ਨੇ ਜੀ ਇਹ, ਯੂਨੀਕ ਜਿਹੇ ਪੀਸ ਨੇ ਇਹ। ਇਟਾਲੀਅਨ ਵੂਲ ਦੀ ਕੱਟ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਅਗਲਾ ਪੀਸ ਵੀ ਦਿਖਾਵਾਂਗੇ। ਕਰੋ ਜੀ ਚੈੱਕ, ਡਿਜ਼ਾਈਨ ਬਹੁਤ ਪਿਆਰੇ ਨੇ ਇਹਦੇ ਵਿੱਚ। ਲਓ ਜੀ, ਦੇਖੋ, ਮੂੰਹੋਂ ਬੋਲਦੇ ਨੇ ਜੀ, ਦਿਲ ਖਿੱਚਵੇਂ ਡਿਜ਼ਾਈਨ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਕੱਪੜਾ ਬਹੁਤ ਪਿਆਰਾ ਜੀ ਇਹ। ਤੇ ਅਗਲਾ ਵੀ ਤੁਹਾਨੂੰ ਦਿਖਾਵਾਂਗੇ ਪੀਸ, ਸ਼ੋਅ ਕਰਾਂਗੇ। ਦੇਖੋ ਜੀ, ਬਦਾਮੀ ਜਿਹੀ ਸ਼ੇਡ ਦੇ ਵਿੱਚ ਆ ਜੀ ਇਹ, ਹਲਕਾ ਜਿਹਾ ਤੇ ਸਰਦਾਰੀ ਜਿਹੀ ਆਈਟਮ ਆ। ਬਾਕੀ ਫੋਟੋ ਤੁਹਾਨੂੰ ਆਪਾਂ ਇਹਦੀ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ, ਮੈਨੂੰ ਮੈਸੇਜ ਕਰ ਦਿਓ ਜੀ ਇੱਕ ਵਾਰੀ, ਉਸ ਨੰਬਰ ਦੇ ਉੱਤੇ ਆਪਾਂ ਫੋਟੋ ਵੀ ਭੇਜ ਦਾਂਗੇ ਇਹਦੀ। ਕਰੋ ਜੀ ਚੈੱਕ। ਉਸ ਤੋਂ ਬਾਅਦ ਜੀ ਹੁਣ ਵਾਰੀ ਹੈ ਸ਼ਰਟਾਂ ਦੀ। ਸਿੰਗਲ ਸ਼ਰਟਾਂ ਨੇ ਜਿਹੜੀਆਂ, ਕੱਲੀਆਂ ਸ਼ਰਟਾਂ ਚਾਹੀਦੀਆਂ ਹੋਣ ਕਿਸੇ ਨੂੰ ਤਾਂ ਇਹ ਵਾਲੀਆਂ ਸ਼ਰਟਾਂ ਆਪਣੇ ਕੋਲੋਂ ਮਿਲ ਜਾਣਗੀਆਂ। ਆਹ ਲਓ ਜੀ, ਢਾਈ ਕੁ ਮੀਟਰ ਦੀ ਸ਼ਰਟ ਹੈ ਜੀ ਇਹ। ਇਹਨਾਂ ਨਾਲ ਆਪਾਂ ਬੋਟਮਾਂ ਵੀ ਲਾ ਕੇ ਦੇ ਦਾਂਗੇ ਜੀ ਤੁਹਾਨੂੰ, ਅਗਰ ਕੋਈ ਸ਼ਰਟ ਪਸੰਦ ਹੈ ਜੀ। ਲਓ ਜੀ, ਅਗਲੀ ਸ਼ਰਟ ਹੈ ਜੀ, ਆਹ ਲਓ, ਦੋ ਸੱਠ, ਢਾਈ ਤੋਂ ਪਲੱਸ ਹੈ ਜੀ ਕੱਪੜਾ ਇਹ। ਇਹ ਢਾਈ ਮੀਟਰ ਦੇ ਵਿੱਚ ਹੀ ਦੇਵਾਂਗੇ ਤੁਹਾਨੂੰ। ਲਓ ਜੀ, ਆਹ ਵੀ ਢਾਈ ਮੀਟਰ ਦੇ ਵਿੱਚ ਹੀ ਦੇਵਾਂਗੇ। ਸੋਹਣਾ ਜਿਹਾ ਡਿਜ਼ਾਈਨ ਹੈ ਜੀ ਗ੍ਰੇ ਕਲਰ ਦਾ।
ਲਓ ਜੀ, ਅਗਰ ਇਹਦੇ ਨਾਲ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ, ਇਹ ਕੱਪੜਾ ਜੀ ਘੱਟ ਆ ਦੋ ਵੀ, ਇਹ ਸਵਾ ਕੁ ਦੋ ਮੀਟਰ ਦਾ ਜਿਹੜੀ ਮੇਰੀ ਭੈਣ ਦੀ ਸ਼ਰਟ ਬਣ ਜਾਂਦੀ ਹੈ, ਉਹ ਸਵਾ ਕੁ ਦੋ ਮੀਟਰ ਦੀ ਬਣਾ ਸਕਦੇ ਨੇ ਜੀ ਸ਼ਰਟ। ਲਓ ਜੀ, ਅਗਲਾ ਵੀ ਸੇਮ ਸਵਾ ਕੁ ਦੋ ਮੀਟਰ ਦਾ ਪੀਸ ਹੈ ਜੀ। ਆਪਾਂ ਪਹਿਲਾਂ ਕਹਿ ਕੇ ਦਿੰਨੇ ਹੁੰਦੇ ਆ ਕਿ ਸਵਾ ਦੋ ਮੀਟਰ ਦੀ ਜੀ ਇਹ ਕੱਟ ਆ, ਜਾਂ ਕੱਟ ਦਾ ਆਪਾਂ ਪਹਿਲੇ ਤੁਹਾਨੂੰ ਦੱਸ ਦਿੰਦੇ ਹੁੰਦੇ ਕੁਆਂਟੀਟੀ ਵੀ ਕਿੰਨੀ ਹੈ ਇਹ। ਉਸ ਤੋਂ ਬਾਅਦ ਜੀ ਆਪਾਂ ਫਿਰ ਤੁਹਾਨੂੰ ਇਹ ਪੀਸ ਦਿੰਦੇ ਹੁੰਦੇ, ਇਹਦੇ ਨਾਲ ਬਾਟਮ ਵੀ ਲਾ ਸਕਦੇ ਹੋ, ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਅਗਰ ਇਹ ਵਾਲੀ ਇੱਦਾਂ ਮੈਚਿੰਗ ਕਰਨੀ ਜੀ ਬਾਟਮ, ਤੁਹਾਨੂੰ ਇਹ ਬਾਟਮ ਵੀ ਲਾ ਕੇ ਦੇ ਦਾਂਗੇ। ਅਗਰ ਕਿਸੇ ਨੂੰ ਵੀ ਚਾਹੀਦਾ ਹੋਵੇ ਸਕਰੀਨਸ਼ਾਟ ਭੇਜ ਦਿਓ ਜੀ, ਸਕਰੀਨ 'ਤੇ ਨੰਬਰ ਚੱਲ ਰਿਹਾ ਆਪਣਾ ਅਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ। ਬਾਕੀ ਜੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਰੱਖੋ, ਆਪਣੀਆਂ ਇੱਦਾਂ ਹੀ ਕੱਟ ਪੀਸਾਂ ਦੀਆਂ ਵੀਡੀਓ ਆਉਂਦੀਆਂ ਹੁੰਦੀਆਂ ਨੇ ਜੀ। ਆਹ ਲਓ ਜੀ, ਇਹ ਪੀਸ ਤਿੰਨ ਕੁ ਮੀਟਰ ਦਾ ਪੀਸ ਹੈ ਜੀ ਇਹ। ਜਿਨ੍ਹਾਂ ਦੇ ਸ਼ਰਟ ਦੇ ਉੱਪਰ ਕੱਪੜਾ ਜ਼ਿਆਦਾ ਲੱਗਦਾ ਜਾਂ ਪੀਸ ਲੈਣਾ ਹੋਵੇ ਨਾ ਜਿਨ੍ਹਾਂ ਨੇ ਇਹ ਪੀਸ, ਦੱਸ ਦਿਓ ਜੀ, ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਤੇ ਸਕਰੀਨਸ਼ਾਟ ਭੇਜ ਦਿਓ ਜੀ। ਬਾਕੀ ਜੀ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਲਈ, ਇੰਨਾ ਪਿਆਰ ਦੇਣ ਲਈ ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।